दोनों मेरे बच्चे नहीं हैं। उसके पैर दोनों के कभी पहुंचती हूँ रात पे, कभी नहीं पहुंचती।
ਅੱਜ ਅਸੀਂ ਜੋ ਅ, ਰਕਸ਼ਾ ਦਾ ਰਕਸ਼ਾ ਬੰਧਨ ਦਾ ਤਿਉਹਾਰ ਹੈ ਤੇ ਉਹਦੇ ਸਬੰਧ ਦੇ ਵਿੱਚ ਇੱਕ ਅ, ਤੁਹਾਡੇ ਲਈ ਇੱਕ ਖਬਰ ਲੈ ਕੇ ਆਏ ਹਾਂ ਔਰ ਇਹਦੇ ਵਿੱਚ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਇੱਕ ਅਨੋਖਾ ਜਿਹੜਾ ਰਿਸ਼ਤਾ ਹੁੰਦਾ ਆ ਭੈਣ ਤੇ ਭਰਾ ਦਾ, ਤੇ ਜਦੋਂ ਭੈਣ ਇਸ ਦੁਨੀਆ ਤੋਂ ਨਹੀਂ ਰਹਿੰਦੀ ਤੇ ਉਸ ਦਾ ਭਰਾ ਉਹ ਅ, ਰੱਖੜੀ ਦੇ ਤਿਉਹਾਰ ਨੂੰ ਕਿਸ ਤਰੀਕੇ ਨਾਲ ਮਨਾਉਂਦਾ ਆ। ਸੋ ਅ, ਆਪਾਂ ਤੁਹਾਨੂੰ ਸਨਮੁਖ ਕਰਾਵਾਂਗੇ। ਸਾਡੇ ਨਾਲ ਅ, ਕਰਨੈਲ ਸਿੰਘ ਕਾਸੀ ਜੀ ਇੱਥੇ ਮੌਜੂਦ ਨੇ ਤੇ ਜੋ ਕਿ ਇੱਥੇ ਅ, ਪਰਿਵਾਰ ਰਹਿ ਰਹੇ ਨੇ ਤੇ ਇਹਨਾਂ ਦੇ ਆਪਣੇ ਮਹਿਲਾਵਾਂ ਜੋ ਨੇ ਇਹਨਾਂ ਦੇ ਰੱਖੜੀ ਬੰਨ੍ਹਣ ਲਈ ਅੱਜ ਇੱਥੇ ਪਹੁੰਚੇ ਨੇ। ਤੇ ਉਹਦਾ ਕਾਰਨ ਕੀ ਹੈ ਕਿ ਇੱਥੇ ਅ, ਰੱਖੜੀ ਬੰਨ੍ਹਣ ਲਈ ਇਹਨਾਂ ਨੂੰ ਚੱਲ ਕੇ ਆਉਣਾ ਪਿਆ, ਕਿਉਂਕਿ ਅ, ਤੁਹਾਨੂੰ ਦੱਸ ਦਈਏ ਕਿ ਅਮ, ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ ਚੈਨਲ ਤੇ, ਤੇ ਉਹਨਾਂ ਨੇ ਪਹਿਲਾਂ ਵੀ ਦੇਖਿਆ ਹੋਣਾ ਕਿ ਹਰ ਸਾਲ ਅ, ਕਰਨੈਲ ਸਿੰਘ ਕਾਲਸੀ ਵੱਲੋਂ ਅ, ਦੂਜੀਆਂ ਭੈਣਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਰੱਖੜੀ ਬੰਨ੍ਹੀ ਜਾਂਦੀ ਆ, ਔਰ ਇਹਦੇ ਪਿਛਲਾ ਕਾਰਨ ਕੀ ਆ ਤੇ ਇਹਨਾਂ ਦੀ ਜ਼ੁਬਾਨੀ ਸੁਣਾਂਗੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਕਾਸ ਹਾਂਜੀ ਕਾਸੀ ਸਾਹਿਬ, ਜਿਹੜਾ ਇਹ ਤੁਸੀਂ ਰੱਖੜੀ ਦਾ ਤਿਉਹਾਰ ਹਰ ਸਾਲ ਮਨਾਉਂਦੇ ਆ ਤੇ ਉਹਦੇ ਵਿੱਚ ਤੁਸੀਂ ਜਿੱਦਾਂ ਮੰਨ ਲਓ ਕਿ ਜਾ ਕੇ ਅ, ਰੱਖੜੀ ਬਣਾਉਂਦੇ ਆ ਜਿੱਦਾਂ ਮੰਨ ਲਓ ਕਿ ਮਹਿ- ਮਹਿਲਾਵਾਂ ਤੋਂ, ਤੇ ਇਹਦੇ ਪਿੱਛੇ ਦਾ ਜਿਹੜਾ ਕਾਰਨ ਕੀ ਆ?
ਹਾਂਜੀ ਹਾਂਜੀ। ਇਸ ਤਰ੍ਹਾਂ ਜੀ, ਮੈਂ ਮੇਰੀ ਭੈਣ ਸੀਗੀ ਸੁਰਿੰਦਰ ਕੌਰ, ਯੂਕੇ ਸੈਟਲ ਸੀ, ਕੋਈ ਵੀਹ ਬਾਈ ਸਾਲ ਤੋਂ ਯੂਕੇ ਸੈਟਲ ਸੀ। ਤੇ ਉਹ ਜਦੋਂ ਤਾਂ ਉਹ ਇੱਥੇ ਸੀ ਉਦੋਂ ਰੱਖੜੀ ਬੰਨ੍ਹਦੀ ਸੀ, ਪਰ ਉਹ ਜਦੋਂ ਯੂਕੇ ਸੀ ਤਾਂ ਹਰ ਸਾਲ ਮੇਰੀ ਭੈਣ ਰੱਖੜੀ ਦੇ ਤਿਉਹਾਰ 'ਤੇ ਮੇਰੀ ਰੱਖੜੀ ਕਲਾਈ 'ਤੇ ਬਣਾਉਂਦੀ ਹੁੰਦੀ ਸੀ। ਤੇ ਬਦਕਿਸਮਤ ਚਾਰ ਕੁ ਸਾਲ ਤੋਂ ਮੇਰੀ ਭੈਣ ਦੀ ਮੌਤ ਹੋ ਚੁੱਕੀ ਹੈ, ਮੇਰੀ ਭੈਣ ਮੇਰੇ ਤੋਂ ਵਿਛੜ ਗਈ। ਤੇ ਮੈਂ ਭੈਣ ਨੂੰ ਸਮਰਪਿਤ, ਭੈਣ ਦੀ ਯਾਦ ਵਿੱਚ ਮੈਂ ਫਿਰ ਇਹ ਸੋਚਿਆ ਕਿ ਮੇਰੀ ਕਲਾਈ ਜਿਹੜੀ ਆ ਇਹ ਖਾਲੀ ਨਾ ਹੋਵੇ, ਮੈਂ ਪ੍ਰਵਾਸੀ ਧੀਆਂ ਭੈਣਾਂ ਤੋਂ ਜਿਹੜੀ ਰੱਖੜੀ ਬਣਾ ਕੇ ਮੇਰਾ ਦਿਲ ਖੁਸ਼ ਹੁੰਦਾ।
ਤੇ ਕਿੱਦਾਂ ਦਾ ਤੁਹਾਨੂੰ ਲੱਗਦਾ ਜਿੱਦਾਂ ਕਿ ਅਸੀਂ ਅ, ਹੋਰ ਵੀ ਪਹਿਲਾਂ ਵੀ ਦੇਖਿਆ, ਹੋਰ ਵੀ ਪਰਿਵਾਰਾਂ ਨਾਲ ਜੁੜਦੇ ਆ ਤੇ ਹਰ ਵਾਰ ਤੁਸੀਂ ਇਸ ਤਰੀਕੇ ਨਾਲ ਇੱਕ ਭਾਵੁਕ ਪੁਣਾ ਵੀ ਤੁਹਾਡੇ ਵਿੱਚ ਹੈ ਕਿ ਤੁਸੀਂ ਇਸ ਤਰੀਕੇ ਨਾਲ ਰੱਖੜੀ ਬਣਾਉਂਦੇ ਆ, ਤੇ ਕੀ ਮਹਿਸੂਸ ਹੁੰਦਾ ਕਿ ਤੁਹਾਡੀ ਭੈਣ ਤੱਕ ਇਹ ਇਸ ਚੀਜ਼ ਪਹੁੰਚਦੀ ਹੋਏਗੀ ਕਿ ਅੱਜ ਵੀ ਤੁਸੀਂ ਉਹਨਾਂ ਨੂੰ ਯਾਦ ਕਰ ਰਹੇ ਹੋ?
ਦੇਖੋ ਜੀ, ਉਸ ਭੈਣ ਦੀ ਜਿਹੜੀ ਯਾਦ ਆ ਦਿਲ 'ਚ ਹਮੇਸ਼ਾ ਵਸੀ ਰਹਿੰਦੀ ਆ। ਮੈਨੂੰ ਜਦੋਂ ਇਹਨਾਂ ਤੋਂ ਰੱਖੜੀ ਮੈਂ ਬਣਾਉਣਾ, ਇਸ ਪ੍ਰਵਾਸੀ ਧੀਆਂ ਭੈਣਾਂ ਤੋਂ, ਮੈਨੂੰ ਸਕੂਨ ਮਿਲਦਾ, ਮੈਨੂੰ ਇਹ ਚੰਗਾ ਲੱਗਦਾ, ਮੈਨੂੰ ਇੱਦਾਂ ਲੱਗਦਾ ਕਿ ਮੇਰੀ ਭੈਣ ਦੇ ਰੂਪ ਵਿੱਚ ਹੀ ਇਹਨਾਂ ਨਾਲ ਜਿਹੜੀ ਰੱਖੜੀ ਮੇਰੇ ਬੰਨੀ ਆ, ਮੈਨੂੰ ਖੁਸ਼ੀ ਹੁੰਦੀ ਆ, ਮੈਨੂੰ ਬਹੁਤ ਸਕੂਨ ਮਿਲਦਾ ਜੀ।
ਨਹੀਂ, ਇਹਨਾਂ ਪਰਿਵਾਰਾਂ ਦੇ ਵਿੱਚ ਆ ਕੇ ਜਿੱਦਾਂ ਤੁਸੀਂ ਰੱਖੜੀ ਬਣਵਾਉਂਦੇ ਆ, ਇਸ ਤੋਂ ਇਲਾਵਾ ਜੇ ਅਗਰ ਹੋਰ ਵੀ ਕਿਤੇ ਇਹ ਤੁਸੀਂ ਬਣਵਾ ਸਕਦੇ ਆ, ਲੇਕਿਨ ਉਹਦਾ ਕਾਰਨ ਕੀ ਹੈ ਕਿ ਜਿੱਦਾਂ ਝੁੱਗੀਆਂ ਝੌਂਪੜੀਆਂ ਦੇ ਵਿੱਚ ਜਾਂ ਮੰਨ ਲਓ ਪ੍ਰਵਾਸੀ ਜਿਹੜੇ ਇੱਥੇ ਪੰਜਾਬ ਦੇ ਵਿੱਚ ਆਣ ਕੇ ਰਹਿ ਰਹੇ ਆ ਤੇ ਉਹਨਾਂ ਦੇ ਹੀ ਕਿਉਂ ਰੱਖੜੀ ਬੰਨ੍ਹਦੇ?
ਠੀਕ ਆ ਜੀ, ਮੈਂ ਬੇਸਿਕਲੀ ਪਿੰਡਾਂ ਪੇਂਡੂ ਹਾਂ, ਅਸੀਂ ਪਿੰਡ 'ਚ ਰਹਿਣ ਵਾਲੇ ਹਾਂ। ਅਸੀਂ ਪਿਛੋਕੜ ਤੋਂ ਅਸੀਂ ਬਹੁਤ ਗਰੀਬੀ ਕੱਟੀ ਆ। ਮੈਨੂੰ ਯਾਦ ਆ ਕਿ ਪਿੰਡਾਂ ਦੇ ਵਿੱਚ ਕਈ ਸਾਧਨ ਵੀ ਨਹੀਂ ਸੀਗੇ, ਮਠਿਆਈ ਖਾਣੀ, ਮਠਿਆਈ ਖਾਣੀ, ਕਦੇ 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 ਸ਼ਹਿਰ ਆਈਦਾ ਸੀ ਤਾਂ ਲੋਕ ਮਠਿਆਈ ਜਿਹੜੀ ਖਾਈਦੀ ਸੀ ਜਾਂ ਮਠਿਆਈ ਘਰ ਲੈ ਕੇ ਜਾਈਦੀ ਸੀ।
ਹੂੰ
ਮੈਨੂੰ ਉਹ ਪਿਛੋਕੜ ਯਾਦ ਹੈ। ਉਸ ਪਿਛੋਕੜ ਨੂੰ ਮੁੱਖ ਰੱਖਦੇ ਹੋਏ ਮੈਂ ਇਹ ਗਰੀਬ ਧੀਆਂ ਭੈਣਾਂ ਦੇ, ਸਾਰੇ ਗਰੀਬ ਆ, ਅਸੀਂ ਵੀ ਗਰੀਬ ਆ, ਇਹਨਾਂ ਦੇ ਵਿੱਚ ਰਹਿ ਕੇ ਇਹਨਾਂ ਦਾ ਮੂੰਹ ਮਿੱਠਾ ਕਰਾਵਾਂ, ਮੇਰਾ ਦਿਲ ਖੁਸ਼ ਹੁੰਦਾ ਹੈ।
ਸੋ ਇਹ ਸਨ ਕਰਨੈਲ ਸਿੰਘ ਕਲਸੀ, ਜਿਨ੍ਹਾਂ ਨੇ ਦੱਸਿਆ ਕਿ ਜੋ ਰਕਸ਼ਾ ਬੰਧਨ ਦਾ ਤਿਉਹਾਰ ਹੈ ਉਹ ਕਿਸ ਤਰੀਕੇ ਦੇ ਨਾਲ ਅ, ਮਨਾਉਂਦੇ ਨੇ, ਕਿ ਇਹ ਜੋ ਇਹ ਰੱਖੜੀ ਦੇ ਤਿਉਹਾਰ ਦੇ ਉੱਤੇ ਇੱਕ ਤਰ੍ਹਾਂ ਦਾ ਭੈਣਾਂ ਨੂੰ ਤੋਹਫਾ ਜਿਹੜਾ ਇਹਨਾਂ ਵੱਲੋਂ ਅ, ਦਿੱਤਾ ਜਾਵੇਗਾ। ਸੋ ਇਹਨਾਂ ਤੋਂ ਰੱਖੜੀ ਬਣਵਾਈ ਜਾਵੇਗੀ। ਕੀ ਇਦਾਂ ਦਾ ਲੱਗਾ ਤੁਹਾਨੂੰ, ਕੀ ਗੱਲ ਕੀ ਹੋਈ ਇਦਾਂ ਦਾ ਵੀ ਜਿਹੜਾ ਇਸ ਤਰ੍ਹਾਂ ਰੋਣਾ ਆਇਆ, ਕਿਉਂ ਭਾ- ਭਾਵੁਕ?
ਦੱਸ ਦੱਸ ਨਹੀਂ, ਦੱਸ ਦੱਸ।
भाई तीन रहेंगे ना, वो दोनों मेरे पास बच्चे नहीं है।
ना भाई भाई।
उसके पैर दोनों पे कभी पहुंचती हूँ रात पे, कभी नहीं पहुंचती।
ਅੱਜ ਚੰਗਾ ਲੱਗਾ ਮੈਨੂੰ।
चलो ठीक, चलो।
ਸੋ ਇਹਨਾਂ ਭਾਵੁਕ ਪਲਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣੇ ਭਰਾਵਾਂ ਤੱਕ ਨਹੀਂ ਪਹੁੰਚ ਸਕਦੇ ਇਹ ਜੋ ਪ੍ਰਵਾਸੀ ਨੇ। ਸੋ ਅੱਜ ਅ, ਕਹਿ ਸਕਦੇ ਹਾਂ ਕਿ ਆਪਣੇ ਆਪ ਨੂੰ ਰੋਕ ਨਹੀਂ ਪਾਏ ਤੇ ਜੋ ਇਹਨਾਂ ਦੇ ਹੰਝੂ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਅੱਜ ਇੱਕ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਇੱਕ ਕਾਰਜ ਜਿਹੜਾ ਹੈ ਕਰਨੈਲ ਸਿੰਘ ਕਲਸੀ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਇੱਕ ਅਜਿਹੀ ਭੈਣ ਆ ਜੋ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਲਈ ਤਰਸ ਰਹੀ ਸੀ ਤੇ ਉਧਰੋਂ ਇੱਕ ਅਜਿਹਾ ਭਰਾ ਸੀ ਕਿ ਜਿਸ ਨੂੰ ਆਪਣੀ ਭੈਣ ਦੀ ਯਾਦ ਆਉਂਦੀ ਸੀ ਤੇ ਜਿਸ ਕਰਕੇ ਉਹ ਅੱਜ ਇਹਨਾਂ ਪ੍ਰਵਾਸੀ ਭੈਣਾਂ ਦੇ ਵਿੱਚ ਆ ਕੇ ਰੱਖੜੀ ਉਹਨਾਂ ਨੇ ਬਣਾਈ ਆ। ਸੋ ਇਸੇ ਤਰ੍ਹਾਂ ਦੇ ਜਿਹੜੇ ਦਿਨ ਤਿਉਹਾਰ ਆ ਉਹ ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ। ਇਸ ਦੇ ਵਿੱਚ ਇਹ ਵੀ ਇੱਕ ਵ- ਵੱਡਾ ਜਿਹੜਾ ਸੰਦੇਸ਼ ਮਿਲਦਾ ਹੈ।